ਮੌਤ ਹੋ ਚੁੱਕੀ ਹੈ, ਜਦਕਿ ਦੋ ਗੰਭੀਰ ਜ਼ਖਮੀ hoshiarpur ਦੇ ਸਿਵਲ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਕਰਵਾਏ ਗਏ ਨੇ। ਕਾਬਲੇ ਜ਼ਿਕਰ ਹੈ ਕਿ hoshiarpur ਦੇ ਚਿੰਤਪੁਰਨੀ ਰੋਡ ਦੇ ਉੱਪਰ ਇਹ ਜਿੱਥੇ ਬੈਰੀਗੇਟ ਲ- ਕੀਤੇ ਹੁੰਦੇ ਨੇ, ਮੰਗੂਵਾਲ ਅ, ਬੈਰੀਗੇਟ ਜਿਹੜਾ ਕਿ ਕੀਤਾ ਹੁੰਦਾ, ਉੱਥੇ ਇਹ ਜਿਹੜੀ ਕਿ ਤੇਜ਼ ਰਫ਼ਤਾਰ ਐਂਬੂਲੈਂਸ ਹੈ ਉਹ ਅਚਾਨਕ ਸੰਤੁਲਨ ਗਵਾ ਬੈਠਦੀ ਹੈ ਅਤੇ ਫਿਰ ਡੂੰਘੀ ਖੱਡ ਦੇ ਵਿੱਚ ਜਾ ਡਿੱਗਦੀ ਹੈ। ਜਾਣਕਾਰੀ ਦੇ ਮੁਤਾਬਕ ਹਿਮਾਚਲ ਦੇ ਕਾਂਗੜਾ ਤੋਂ ਮਰੀਜ਼ ਨੂੰ ਲੈ ਕੇ ਆ ਰਹੀ ਇਹ ਐਂਬੂਲੈਂਸ ਦੇ ਨਾਲ ਵੱਡਾ ਹਾਦਸਾ ਹੋਇਆ, ਜਿਸ ਦੇ ਵਿੱਚ ਇਹ ਤਿੰਨ ਲੋਕਾਂ ਦੀ ਜਾਨ ਚਲੀ ਗਈ ਹੈ ਤੇ ਜਾਣਕਾਰੀ ਇਹ ਵੀ ਮਿਲੀ ਹੈ ਕਿ ਐਂਬੂਲੈਂਸ ਦੇ ਵਿੱਚ ਡਰਾਈਵਰ ਅਤੇ ਮਰੀਜ਼ ਸਮੇਤ ਤਿੰਨ ਹੋਰ ਲੋਕ ਮੌਜੂਦ ਸਨ ਅਤੇ ਇਸ ਭਿਆਨਕ ਹਾਦਸੇ ਤੋਂ ਬਾਅਦ ਜਿਹੜੇ ਜ਼ਖਮੀ ਨੇ ਉਹਨਾਂ ਨੂੰ ਤੁਰੰਤ ਜਿਹੜਾ ਕਿ ਰੈਸਕਿਊ ਕੀਤਾ ਜਾਂਦਾ ਹੈ ਅਤੇ ਮੌਕੇ ਤੇ ਤਿੰਨ ਬੋਡੀਆਂ ਵੀ ਰਿਕਵਰ ਹੁੰਦੀਆਂ ਨੇ ਅਤੇ ਜ਼ਖਮੀਆਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। hoshiarpur ਦੇ ਸਿਵਲ ਹਸਪਤਾਲ ਦੇ ਵਿੱਚ ਪੀੜਤਾਂ ਦਾ ਇਲਾਜ ਚੱਲ ਰਿਹਾ ਹੈ ਅਤੇ ਇਸ ਘਟਨਾਕ੍ਰਮ ਤੋਂ ਬਾਅਦ ਅ, ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਬ੍ਰਹਮਸ਼ੰਕਰ ਜ਼ਿੰਪਾ ਵੀ ਮੌਕੇ ਤੇ ਪਹੁੰਚਦੇ ਨੇ, ਪੀੜਤਾਂ ਦਾ ਹਾਲਚਾਲ ਜਾਣਿਆ ਜਾਂਦਾ ਹੈ ਤੇ ਨਾਲ ਹੀ ਉਹਨਾਂ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਮਾਨ ਸਰਕਾਰ ਦੇ ਵੱਲੋਂ ਲੋਕਾਂ ਦੀ ਜਿਹੜੀ ਕਿ ਜਾਨ ਮਾਲ ਦੀ ਰੱਖਿਆ ਨੂੰ ਲੈ ਕੇ ਹਰ ਸੁਵਿਧਾ ਜਿਹੜੀ ਕਿ ਉਪਲਬਧ ਕਰਵਾਈ ਜਾ ਰਹੀ ਹੈ ਤੇ ਅ, ਜਿਹੜਾ ਕਿ ਨਾਲ ਹੀ ਉਹਨਾਂ ਨਿੱਜੀ ਹਸਪਤਾਲਾਂ ਦੀ ਕਾਰਗੁਜ਼ਾਰੀ ਦੇ ਉੱਪਰ ਵੀ ਸਵਾਲ ਚੁੱਕਿਆ, ਜਿਨ੍ਹਾਂ ਦੇ ਵੱਲੋਂ ਪੇਸ਼ੈਂਟ ਦਾ ਇਲਾਜ ਕਰਨ ਤੋਂ ਇਨਕਾਰ ਕਰ ਦਿੱਤਾ ਗਿਆ ਕਿਉਂਕਿ ਉਹਨਾਂ ਦੇ ਵੱਲੋਂ ਪੈਸੇ ਜਮ੍ਹਾਂ ਨਹੀਂ ਕਰਵਾਏ ਗਏ ਸਨ। ਉਧਰ ਇਸ ਘਟਨਾਕ੍ਰਮ ਤੋਂ ਬਾਅਦ ਹੁਣ ਪੀੜਿਤ ਪਰਿਵਾਰਾਂ ਦੇ ਵਿੱਚ ਮਾਤਮ ਦਾ ਮਾਹੌਲ ਹੈ। ਸੋ ਤੁਸੀਂ ਵੀ ਦੇਖੋ ਘਟਨਾਕ੍ਰਮ ਦੇ ਨਾਲ ਜੁੜੀਆਂ ਤਸਵੀਰਾਂ ਅਤੇ ਸੁਣੋ ਪੀੜਤਾਂ ਦੇ ਪਰਿਵਾਰਾਂ ਦਾ ਕੀ ਕੁਝ ਕਹਿਣਾ ਹੈ।
ਸਾਢੇ ਤਿੰਨ ਚਾਰ ਵਜੇ ਤਕਰੀਬਨ ਇੱਥੋਂ ਗੱਡੀ ਉੱਤੋਂ ਕਾਂਗੜੇ ਵੱਲੋਂ ਆਈ ਹਿਮਾਚਲ ਤੋਂ, ਐਂਬੂਲੈਂਸ ਸੀਗੀ, ਪੰਜ ਬੰਦੇ ਸੀ ਵਿੱਚ।
ਜੀ।
ਉਹ ਉਹ ਖੱਡ ਇੱਥੇ ਨਾਲੇ ਖੱਡ ਜਿਹੀ ਆ ਨਾਲੇ ਪੈਂਦੀ ਨਾਕੇ ਨਾਲ, ਉਹਦੇ ਥੱਲੇ ਡਿੱਗ ਪਈ।
ਜੀ, ਜੋ ਮੀਂਹ ਦੇ ਕਾਰਨ ਇਹ ਖੱਡ ਮਤਲਬ ਬਹਿ ਗਈ ਹੋਈ ਹੈ ਇੱਕ ਸਾਈਡ, ਇੱਥੇ ਬੈਰੀਕੇਡਿੰਗ ਵੀ ਕੀਤੀ ਹੋਈ ਹੈ, ਪਰ ਕੀ ਉਸ ਤੋਂ ਬਾਅਦ ਕੀ ਉਹਦੇ ਕਾਰਨ ਹੋਇਆ ਇਹ?
ਹਾਂ ਹਾਂਜੀ ਹਾਂਜੀ ਬੈਰੀਗੇਟ ਵੀ ਲਾਏ ਵਾ ਅਸੀਂ ਤਕਰੀਬਨ ਨਾਲ ਸਾਰੇ ਸਾਰੇ ਲਾਤੇ ਵਾ ਬੈਰੀਗੇਟ, ਫਿਰ ਵੀ ਪਤਾ ਨਹੀਂ ਡਰਾਈਵਰ ਦੀ ਜਾਂ ਨੀਂਦ ਆ ਗਈ ਜਾਂ ਪਤਾ ਨਹੀਂ ਕੰਟਰੋਲ ਦੀ ਗੱਡੀ ਹੋਈ, ਥੱਲੇ ਸਿੱਧੀ ਜਾ ਵੜੀ ਥੱਲੇ ਖੱਡ 'ਚ।
ਜੀ। ਜੀ। ਟੋਟਲ ਕਿੰਨੀਆਂ ਮੌਤਾਂ ਹੋਈਆਂ?
ਤਿੰਨ ਬੰਦੇ ਮਰ ਗਏ ਜੀ ਤੇ ਇੱਕ ਲੇਡੀਜ਼ ਦਾ ਬੰਦਾ ਉਹ ਜ਼ਖਮੀ ਹੋ ਗਿਆ, ਉਹਨਾਂ ਨੂੰ ਸਿਵਲ ਹਸਪਤਾਲ ਭੇਜਤਾ ਐਂਬੂਲੈਂਸ।
ਜੀ। ਹਾਂ, ਠੀਕ
ਐਂਬੂਲੈਂਸ ਟੋਟਲ ਪੰਜ ਬੰਦੇ ਸੀ।
ਪੰਜ ਬੰਦੇ ਸੀਗੇ ਜੀ।
ਠੀਕ ਹੈ। ਡਰਾਈਵਰ ਦਾ ਪਤਾ ਲੱਗਾ ਬਚ ਗਿਆ ਕਿ ਨਹੀਂ?
ਇਹ ਨਹੀਂ ਹੁਣ ਪਤਾ ਸੀ ਉਹ ਡਰਾਈਵਰ ਸੀ ਕੌਣ ਸੀ, ਜਿੱਦਾਂ ਦੋ ਬੰਦੇ ਮਤਲਬ ਜ਼ਖਮੀ ਹੋਏ ਆ, ਲੇਡੀਜ਼ ਦਾ ਬੰਦਾ ਉਹ ਸਿਵਲ ਹਸਪਤਾਲ ਭੇਜ ਦਿੱਤੇ।
ਜੀ।
ਕੋ ਬਹੁਤ ਦੁਖਦਾਈ ਘਟਨਾ ਹੈ। ਮੈਂ ਤਾਂ ਤਕਰੀਬਨ ਮੇਰੀ ਤਾਂ ਜਾਗ ਹੀ ਕੋਈ ਤਕਰੀਬਨ ਅੱਠ ਸਵਾ ਅੱਠ ਵਜੇ ਖੁੱਲ੍ਹੀ ਹੈ ਤਾਂ ਐਸਐਮਓ ਸਾਹਿਬ ਦਾ ਫੋਨ ਆਇਆ। ਇਹਨਾਂ ਨੇ ਹੁਣ ਜਿਹੜੀ ਘਟਨਾ ਹੋਈ ਹੈ ਸੁਣਾਈ ਹੈ ਤੇ ਸਵੇਰੇ ਹੀ ਮੈਂ ਹਾਲੇ ਤੱਕ ਹੀ ਸਵਾ ਨੌ ਵਜੇ ਕਿਤੇ ਹੋਰ ਜਾਣਾ ਸੀ, ਕਿਤੇ ਕੋਈ ਉਦਘਾਟਨ ਸੀਗਾ, ਤੇ ਮੈਂ ਸਾਰਾ ਡਿਨਾਈ ਕਰਕੇ ਤੁਰੰਤ ਜਿਹੜਾ ਹੈ ਇੱਥੇ ਪਹੁੰਚਾ। ਤਿੰਨ ਜਿਹੜੇ ਪੇਸ਼ੈਂਟ ਆ ਖੜ੍ਹੇ ਆ, ਇਹਨਾਂ ਦੇ ਪਰਿਵਾਰ ਦੇ ਡੈਥ ਹੋਈ ਹੈ ਤੇ ਬੜਾ ਦੁੱਖਦਾਈ ਮਸਲਾ ਹੈ। ਹਿਮਾਚਲ ਦੇ ਪੇਸ਼ੈਂਟ ਆ, ਹਿਮਾਚਲ ਔਰ ਪੰਜਾਬ ਔਰ ਮੈਂ ਸੋਚਦਾ ਸਾਡੇ 'ਚ ਕੋਈ ਫਰਕ ਨਹੀਂ ਹੈਗਾ, ਹਰਿਆਣਾ ਚਾਹੇ ਕੋਈ ਵੀ ਸਟੇਟ ਹੈ। ਤੇ ਜਿਹੜੀ ਦੁੱਖਦਾਈ ਘਟਨਾ ਔਰ ਇੱਕ ਪਰਿਵਾਰ ਦੇ ਪੇਸ਼ੈਂਟ ਆ, ਵੱਡੀ ਦੁੱਖ ਦਿੱਕਤ ਦੀ ਗੱਲ ਇਹ ਵੀ ਹੈ, ਦੁੱਖ ਦੀ ਗੱਲ ਹੈ। ਔਰ ਉਹਦੇ ਨਾਲ ਨਾਲ ਜਿਹੜੇ ਦੋ ਪੇਸ਼ੈਂਟਸ ਹੈਗੇ ਆ ਉਹਨਾਂ ਨੂੰ ਰੈਫਰ ਕੀਤਾ ਗਿਆ ਸ਼ਿਵਮ ਹਸਪੀਟਲ 'ਚ। ਮੇਰੀ ਡਿਪਟੀ ਕਮਿਸ਼ਨਰ ਸਾਹਿਬ ਨਾਲ ਗੱਲ ਹੋਈ, ਉਹਨਾਂ ਨੇ ਫਰਿਸ਼ਤੇ ਸਕੀਮ ਦੇ ਵਿੱਚ ਉਹਨਾਂ ਨੂੰ ਭੇਜਿਆ ਔਰ ਇਹਨਾਂ ਨੇ ਉੱਥੇ ਆਪਣੇ ਪੇਸ਼ੈਂਟ ਦੇ ਹੁਣ ਡਰਾਈਵਰ ਦੇ ਵੱਲੋਂ ਹੁਣ ਤੱਕ ਕੋਈ ਵੀ ਨਹੀਂ ਆਇਆ। ਉਹ ਵੀ ਟਰਾਮਾ 'ਚ ਹੀ ਆ, ਉਹ ਵੀ ਉਹ ਵੀ ਟਰਾਮਾ 'ਚ ਹੈ। ਔਰ ਮੈਨੂੰ ਇੱਕ ਗੱਲ ਨਹੀਂ ਹੈ, ਸਾਡੀ ਸਰਕਾਰ ਜਿਹੜੀ ਹੈਗੀ ਹੈ ਉਹ ਕਿਸੇ ਵੀ ਪੇਸ਼ੈਂਟ ਲਈ, ਕਿਸੇ ਵੀ ਸਟੇਟ ਦਾ ਹੋਵੇ ਚਾਹੇ, ਉਹਦੇ ਲਈ ਨਾਲ ਉਹਦੇ ਖੜੀ ਹੈ ਹਰ ਵੇਲੇ। ਔਰ ਸਭ ਤੋਂ ਬੜੀ ਗੱਲ ਹੈ ਵੀ ਜਿਹੜਾ ਪ੍ਰਾਈਵੇਟ ਹਸਪੀਟਲ ਆ, ਮੈਂ ਇਹਨਾਂ ਨੂੰ ਬੇਨਤੀ ਕਰਦਾ ਵੀ ਤੁਸੀਂ ਘੱਟ ਤੋਂ ਘੱਟ ਪੇਸ਼ੈਂਟ ਨੂੰ ਲਓ, ਪੈਸੇ ਤੁਹਾਨੂੰ ਆ ਜਾਊਗੇ। ਅਗਲਾ ਕਿੱਥੋਂ ਵੀ ਲੈ ਕੇ ਆਵੇ, ਕਿਲੋ ਕਰਜ਼ੇ ਚੱਕ ਕੇ, ਜਦ ਫਰਿਸ਼ਤੇ ਸਕੀਮ 'ਚ ਕਵਰ ਹੈ। ਔਰ ਮੈਨੂੰ ਬੜੀ ਦੁਖਦਾਈ ਗੱਲ ਮੈਨੂੰ ਇਹ ਪਤਾ ਲੱਗੀ ਹੈ ਵੀ ਇਹਨਾਂ ਨੇ ਇੱਕ ਉਹਨੂੰ ਡਰਾਈਵਰ ਨੂੰ ਅਟੈਂਡ ਕਰਨ ਤੋਂ ਇਨਕਾਰ ਕਰਤਾ। ਇਹਨਾਂ ਨੇ ਆਪਣੇ ਪੇਸ਼ੈਂਟ ਦੇ ਔਖੇ ਸੌਖੇ ਪੈਸੇ ਜਮ੍ਹਾਂ ਕਰਾਏ ਆ, ਕਿਉਂਕਿ ਇਹ ਵੀ ਇਸ ਵੇਲੇ ਸਦਮੇ 'ਚ ਹੈ। ਤੇ ਘੱਟ ਤੋਂ ਘੱਟ ਮੈਂ ਸੋਚਦਾ ਇਹ ਜਿਹੜੇ ਹਸਪੀਟਲਸ ਹੈਗੇ ਆ, ਇਹ ਜਿਹੜੇ ਗੌਰਮੈਂਟ ਦੀਆਂ ਕਰੋੜਾਂ ਰੁਪਈਆਂ ਦੀਆਂ ਸਕੀਮਾਂ ਇਹਨਾਂ ਕੋਲ ਆਉਂਦੀਆਂ, ਇਹ ਆਰਮੀ ਸਕੀਮ ਦੇ ਵਿੱਚ ਕਵਰ ਕਰਦੇ ਆਪਣੇ ਆਪ ਨੂੰ ਸਾਰੇ ਜਣੇ, ਤੇ ਇਹਨਾਂ ਦਾ ਜਿਹੜਾ ਰਵੱਈਆ ਹੈ ਬੜਾ ਖੇਦਜਨਕ ਹੈ।
ਇੱਕ ਬੇਹੱਦ ਮੰਦਭਾਗਾ ਹਾਦਸਾ ਵਾਪਰਿਆ। ਮਰੀਜ਼ ਨੂੰ ਲੈ ਕੇ ਆ ਰਹੀ ਐਂਬੂਲੈਂਸ ਡੂੰਘੀ ਖੱਡ ਦੇ ਵਿੱਚ ਜਾ ਡਿੱਗੀ ਹੈ ਅਤੇ ਇਸ ਭਿਆਨਕ ਹਾਦਸੇ ਦੇ ਵਿੱਚ ਤਿੰਨ ਲੋਕਾਂ ਦੀ ਮੌਕੇ ਤੇ ਹੀ ਮੌਤ ਹੋ ਚੁੱਕੀ ਹੈ, ਜਦਕਿ ਦੋ